ਕੁਛ ਖਾਸ ਚੀਜ਼ਾਂ ਮੈਂ ਤਿਆਰ ਕੀਤੀਆਂ ਨੇ, ਲੈ ਕੇ ਆਇਆ ਤੁਹਾਡੇ ਵਾਸਤੇ। ਸੋ ਜਿਹੜੀਆਂ ਆਮ ਕਮਰਸ਼ੀਅਲ ਨਹੀਂ ਰਹੀਆਂ ਹੁਣ। ਪਹਿਲੋਂ ਦਾ ਸੰਗੀਤ ਸੀ ਜ਼ਿਆਦਾ ਰੂਹਾਨੀ ਹੁੰਦਾ ਸੀ ਜੀ, ਵੱਡੇ ਸ਼ਾਇਰਾਂ ਦੀ ਗੱਲ ਸੀ। ਸੋ ਵਾਰਿਸ ਸ਼ਾਹ ਜੀ ਹੋ ਗਏ, ਪੀਲੂ ਹੋ ਗਏ ਜੀ, ਤੋਂ ਉਰਦੂ ਸ਼ਾਇਰੀ ਦੇ ਵੀ ਕੁਛ ਸੁਣਾਊਂਗਾ, ਸ਼ਿਵ ਕੁਮਾਰ ਜੀ, ਉਹ ਉੱਦਾਂ ਦੇ ਮੇਰੇ ਕੋਲ ਕੁਛ ਹੈਗਾ ਗੁਲਦਸਤਾ ਜੀ। ਸੋ ਵੱਖਰੇ ਵੱਖਰੇ ਰਾਗਾਂ 'ਚ ਵੀ। ਸੋ ਕੋਸ਼ਿਸ਼ ਇਹ ਹੈ ਬਈ ਹਾਰਮੋਨੀਅਮ ਔਰ ਤਬਲੇ ਨਾਲ ਗਾਉਣ ਲੱਗਿਆਂ ਇਹ ਸੋਫਟ ਮਿਊਜ਼ਿਕ ਹੁੰਦਾ ਜੀ, ਅਤੇ ਇਹਦੇ 'ਚ ਅਗਰੈਸ਼ਨ ਜਿਵੇਂ ਆਪਾਂ ਜੋਸ਼ ਕਹਿ ਲਈਏ, ਉਹਦਾ ਬਿਲਕੁਲ ਆਪੋਜ਼ਿਟ ਹੈ ਜੀ। ਇਹਦੇ ਨਾਲ ਮਨ ਨੂੰ ਸਕੂਨ ਮਿਲਦਾ ਜਿਵੇਂ ਅਸੀਂ ਸਮਝੇ ਹਾਂ। ਸੋ ਬਾਕੀ ਇੱਕ ਹੋਰ ਗੱਲ ਹੈ ਵੀ ਮਿੰਟੂ ਭਾਜੀ ਨੇ ਇਹ ਕਿਹਾ ਬਈ ਦੋ ਤਿੰਨ ਵਾਰ ਬਈ ਆਪਾਂ ਮਾੜਾ ਸੰਗੀਤ ਸੁਣ ਲਿਆ, ਹੁਣ ਚੰਗਾ ਸੰਗੀਤ ਸੁਣੀਏ। ਸੋ ਹੁਣ ਚੰਗਾ ਦਾ ਪਤਾ ਨਹੀਂ ਜੀ ਹੁਣ ਕਿੱਥੋਂ ਲੈ ਕੇ ਆਈਏ, ਜਿਹਾ ਜਿਹਾ ਹੈਗਾ ਸਾਡੇ ਕੋਲ ਅਸੀਂ ਉਹ ਸੁਣਾਵਾਂਗੇ। ਸੋ ਉਮੀਦ ਹੈ ਵੀ ਤੁਸੀਂ ਸਾਰੇ ਪਿਆਰ ਨਾਲ ਸੁਣੋਗੇ ਜੀ ਔਰ ਆਸ਼ੀਰਵਾਦ ਦਿਓਗੇ ਅਤੇ ਆਪਾਂ ਇੰਟਰੈਕਸ਼ਨ ਰੱਖਾਂਗੇ। ਸੋ ਉਹਦੇ 'ਚ ਸ਼ੁਰੂ ਮੇਰੇ ਖਿਆਲ ਨਾਲ ਰਾਗਾਂ ਦੀ ਵੰਨਗੀ ਮੈਂ ਤੁਹਾਨੂੰ ਬਰੀਫਲੀ ਦੇਣਾ ਚਾਹੁੰਦਾ ਜੀ। ਆਪਣੇ ਪੰਜਾਬ ਦੇ ਔਰ ਆਪਣਾ ਫੋਕ ਵੀ, ਆਪਣੇ ਪੰਜਾਬ ਦੇ ਰਾਗ ਵੀ, ਉਹਨਾਂ ਦੀ ਇੱਕ ਖਾਸ ਖੁਸ਼ਬੂ ਹੈ ਜੀ। ਉਹਦੇ ਵਿੱਚ ਪਹਾੜੀ ਰਾਗ ਵੀ ਹੈ, ਉਹਦੇ 'ਚ ਭੈਰਵੀ ਵੀ ਹੈ। ਸੋ ਉੱਦਾਂ ਦੇ ਮੈਂ ਤੁਹਾਨੂੰ ਵਰਾਇਟੀ ਦਿੰਦਾ। ਇੱਕ ਮਾਹੀਏ ਦਾ ਟੱਪਾ ਹੈ ਜੀ, ਪ੍ਰੋਫੈਸਰ ਕੁਲਵੰਤ ਸਿੰਘ ਗਰੇਵਾਲ ਸਨ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪ੍ਰੋਫੈਸਰ। ਉਹਨਾਂ ਦੇ ਬਹੁਤ ਅੱਛੇ ਗਜ਼ਲਾਂ, ਗੀਤ ਔਰ ਮਾਹੀਏ ਲਿਖੇ ਜੀ। ਉਹਨਾਂ ਦਾ ਇੱਕ ਟੱਪਾ ਹੈ, ਫੁੱਲ ਪੈ ਗਏ ਨੇ ਕਿੱਕਰਾਂ ਨੂੰ, ਸੂਲਾਂ ਵਾਂਗੂ ਵਿੰਨ ਜਾਂਦੇ, ਕੀ ਹੋ ਗਿਆ ਮਿੱਤਰਾਂ ਨੂੰ। ਸੋ ਸ਼ਾਇਰ ਦਾ ਗਿਲਾ ਹੈ ਵੀ ਕਿੱਕਰ ਵਰਗੇ ਖੁਸ਼ਕ ਦਰਖਤ ਨੂੰ ਵੀ ਫੁੱਲ ਆ ਗਏ, ਪਰ ਸਾਡੇ ਦੋਸਤਾਂ ਨੂੰ ਫੁੱਲ ਕਿਉਂ ਨਹੀਂ ਆ ਰਹੇ। ਸੋ ਇੱਕ ਬਰੀਫ ਇੰਟਰੋਡਕਸ਼ਨ ਜੀ। ਮੇਰਾ ਨਾਮ ਹੁਸਨਵੀਰ ਸਿੰਘ ਪੰਨੂ ਹੈ ਜੀ। ਮੇਰਾ ਛੋਟਾ ਵੀਰ ਸੁਖਨਵੀਰ ਸਿੰਘ ਪੰਨੂ। ਇਹ ਵੱਡੇ ਲੰਬੇ ਨਾਂ ਜੀ। ਮੇਰਾ ਨਾਂ ਜਿੰਮੀ, ਇਹਨਾਂ ਦਾ ਨਾਂ ਜੋਰਜੀ। ਸੋ ਅਸੀਂ ਛੋਟੇ ਨਾਂ ਨਾਲ ਇੱਕ ਦੂਜੇ ਨੂੰ ਹੁਣ ਵੀ ਬੁਲਾਉਂਦੇ ਹਾਂ। ਤਾਂ ਮਿੰਟੂ ਭਾਜੀ ਔਰ ਤੁਸੀਂ ਸਾਰੇ, ਆਪਣਾ ਤਾਂ ਘਰ ਦੀ ਮਹਿਫਿਲ ਹੈ ਜੀ। ਸੋ ਜਿੰਮੀ ਜੋਰਜੀ ਸੌਖਾ ਜੀ। ਸੋ ਜੋਰਜੀ ਔਰ ਮੈਂ, ਅਸੀਂ ਦੋਹਾਂ ਨੇ ਇੰਜੀਨੀਅਰਿੰਗ ਕੀਤੀ ਸੀ ਜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਕੰਪਿਊਟਰ ਇੰਜੀਨੀਅਰਿੰਗ। ਸੋ ਉਹਦੇ ਤੋਂ ਬਾਅਦ ਮਿਊਜ਼ਿਕ ਦਾ ਸ਼ੌਂਕ ਹੈ ਨਾਲ ਜੀ, ਸਿੱਖਦੇ ਹਾਂ ਜੀ, ਰਿਆਜ਼ ਕਰਦੇ ਹਾਂ। ਸੋ ਜੋਰਜੀ ਇੱਥੇ ਆ ਕੇ ਮਾਸਟਰ ਇਨ ਮੈਥ ਐਜੂਕੇਸ਼ਨ ਮੇਰੇ ਵੀਰ ਨੇ ਕੀਤੀ। ਸੋ ਹੁਣ ਸਕੂਲ 'ਚ ਟੀਚਰ ਹੈ ਜੀ ਪਿਛਲੇ 17-18 ਸਾਲ ਤੋਂ। ਸੋ ਮੈਂ ਪਟਿਆਲੇ ਥਾਪਰ ਯੂਨੀਵਰਸਿਟੀ ਹੈ ਜੀ, ਉੱਥੇ ਇੰਜੀਨੀਅਰਿੰਗ ਦਾ ਪ੍ਰੋਫੈਸਰ ਹਾਂ ਜੀ। ਆਰਟੀਫਿਸ਼ੀਅਲ ਇੰਟੈਲੀਜੈਂਸ, ਕੰਪਿਊਟਰ ਸਾਇੰਸ, ਅਸੀਂ ਉਹਦੇ 'ਤੇ ਕੰਮ ਕਰਦੇ ਹਾਂ ਜੀ, ਪੜ੍ਹਦੇ ਹਾਂ ਔਰ ਪੜ੍ਹਾਉਂਦੇ ਹਾਂ ਜੀ। ਸੋ ਤੁਹਾਡੇ ਆਸ਼ੀਰਵਾਦ ਨਾਲ ਕੋਸ਼ਿਸ਼ ਹੈ ਵੀ ਪੰਜਾਬੀ ਔਰ ਰਾਗਾਂ ਦਾ ਵੀ ਕੁਛ ਨਾ ਕੁਛ ਗੁਲਦਸਤਾ ਪੇਸ਼ ਕਰੀਏ। ਫੁੱਲ ਪੈ ਗਏ ਨੇ ਕਿੱਕਰਾਂ ਨੂੰ, ਸੂਲਾਂ ਵਾਂਗੂ ਵਿੰਨ ਜਾਂਦੇ, ਕੀ ਹੋ ਗਿਆ ਮਿੱਤਰਾਂ ਨੂੰ। ਇੱਕੋ ਹੀ ਟੱਪਾ ਵਾਰੀ-ਵਾਰੀ ਚਾਰ ਵੱਖਰੇ ਰਾਗਾਂ 'ਚ, ਚਾਰ ਰੰਗਾਂ 'ਚ। ਸੋ ਸਭ ਤੋਂ ਪਹਿਲਾਂ ਰਾਗ ਯਮਨ, ਇਹ ਸ਼ਾਮ ਦਾ ਰਾਗ ਹੈ ਜੀ। ਸੋ ਇਹਦੇ ਵਿੱਚ ਇਹ ਟੱਪਾ ਕਿੱਦਾਂ ਗਾਇਆ ਜਾਂਦਾ ਜੀ? ਆ ਆ ਫੁੱਲ ਪੈ ਗਏ ਨੇ ਕਿੱਕਰਾਂ ਨੂੰ, ਫੁੱਲ ਪੈ ਗਏ ਨੇ ਕਿੱਕਰਾਂ ਨੂੰ, ਸੂਲਾਂ ਵਾਂਗੂ ਵਿੰਨ ਜਾਂਦੇ ਹੋ, ਸੂਲਾਂ ਵਾਂਗੂ ਵਿੰਨ ਜਾਂਦੇ, ਕੀ ਹੋ ਗਿਆ ਮਿੱਤਰਾਂ ਨੂੰ, ਕੀ ਹੋ ਗਿਆ ਮਿੱਤਰਾਂ ਨੂੰ। ਫੁੱਲ ਪੈ ਗਏ ਨੇ ਕਿੱਕਰਾਂ ਨੂੰ, ਫੁੱਲ ਪੈ ਗਏ ਨੇ ਕਿੱਕਰਾਂ ਨੂੰ, ਸੂਲਾਂ ਵਾਂਗੂ ਵਿੰਨ ਜਾਂਦੇ ਹੋ, ਸੂਲਾਂ ਵਾਂਗੂ ਵਿੰਨ ਜਾਂਦੇ, ਕੀ ਹੋ ਗਿਆ ਮਿੱਤਰਾਂ ਨੂੰ, ਕੀ ਹੋ ਗਿਆ ਮਿੱਤਰਾਂ ਨੂੰ, ਕੀ ਹੋ ਗਿਆ ਮਿੱਤਰਾਂ ਨੂੰ। ਹੋ ਆ। ਇਹ ਯਮਨ ਰਾਗ ਸੀ ਸ਼ਾਮ ਦੀ, ਇਹਦੇ 'ਚ ਖੁਸ਼ਬੂ ਹੈ ਜਦੋਂ ਚੰਦ ਦਾ ਆਗਮਨ ਹੋਇਆ, ਚੰਦ ਆਇਆ ਜੀ ਤੇ ਹਨੇਰਾ ਸ਼ੁਰੂ ਹੋਇਆ, welcome ਰਾਤ ਦਾ ਜਿਹੜਾ ਉਹ ਯਮਨ ਰਾਗ ਦੇ ਵਿੱਚ ਦੱਸਿਆ ਜਾਂਦਾ। ਹੁਣ ਅਗਲਾ ਪਹਾੜੀ ਰਾਗ 'ਚ ਹੈ ਜੀ ਇਹੀ ਟੱਪਾ। ਫੁੱਲ ਪੈ ਗਏ ਨੇ ਕਿੱਕਰਾਂ ਨੂੰ, ਹੋ ਹਾਏ, ਫੁੱਲ ਪੈ ਗਏ ਨੇ ਕਿੱਕਰਾਂ ਨੂੰ, ਸੂਲਾਂ ਵਾਂਗੂ ਵਿੰਨ ਜਾਂਦੇ, ਕੀ ਹੋ ਗਿਆ ਮਿੱਤਰਾਂ ਨੂੰ, ਸੂਲਾਂ ਵਾਂਗੂ ਵਿੰਨ ਜਾਂਦੇ, ਕੀ ਹੋ ਗਿਆ ਮਿੱਤਰਾਂ ਨੂੰ, ਸੂਲਾਂ ਵਾਂਗੂ ਵਿੰਨ ਜਾਂਦੇ। ਫੁੱਲ ਪੈ ਗਏ ਨੇ ਕਿੱਕਰਾਂ ਨੂੰ, ਪੈ ਗਏ ਨੇ ਕਿੱਕਰਾਂ ਨੂੰ, ਸੂਲਾਂ ਵਾਂਗੂ ਵਿੰਨ ਜਾਂਦੇ, ਕੀ ਹੋ ਗਿਆ ਮਿੱਤਰਾਂ ਨੂੰ, ਸੂਲਾਂ ਵਾਂਗੂ ਵਿੰਨ ਜਾਂਦੇ।
ਸੋ ਇਹਦੇ ਤੋਂ ਅਗਲੀ ਧੁਨ ਤੁਹਾਡੀ ਜਾਣੀ ਪਛਾਣੀ ਹੈ ਜੀ, ਆਪਣੇ ਵਿਆਹ ਸ਼ਗਨਾਂ ਦੀ ਟਿਊਨ ਹੈ ਜੀ। ਫੁੱਲ ਪੈ ਗਏ ਨੇ ਕਿੱਕਰਾਂ ਨੂੰ, ਫੁੱਲ ਪੈ ਗਏ ਨੇ ਕਿੱਕਰਾਂ ਨੂੰ, ਸੂਲਾਂ ਵਾਂਗੂ ਵਿੰਨ ਜਾਂਦੇ, ਕੀ ਹੋ ਗਿਆ ਮਿੱਤਰਾਂ ਨੂੰ। ਸੂਲਾਂ ਵਾਂਗੂ ਵਿੰਨ ਜਾਂਦੇ, ਕੀ ਹੋ ਗਿਆ ਮਿੱਤਰਾਂ ਨੂੰ। ਫੁੱਲ ਪੈ ਗਏ ਨੇ ਕਿੱਕਰਾਂ ਨੂੰ, ਫੁੱਲ ਪੈ ਗਏ ਨੇ ਕਿੱਕਰਾਂ ਨੂੰ, ਸੂਲਾਂ ਵਾਂਗੂ ਵਿੰਨ ਜਾਂਦੇ, ਕੀ ਹੋ ਗਿਆ ਮਿੱਤਰਾਂ ਨੂੰ। ਸੂਲਾਂ ਵਾਂਗੂ ਵਿੰਨ ਜਾਂਦੇ, ਕੀ ਹੋ ਗਿਆ ਮਿੱਤਰਾਂ ਨੂੰ। ਹੁਣ ਚੌਥੀ ਧੁਨ ਤੁਹਾਡੇ ਨਜ਼ਰ ਰੱਖਦੇ ਜੀ, ਭੈਰਵੀ ਰਾਗ। ਉਹਦੇ 'ਚ ਹੀਰ ਔਰ ਮਾਹੀਏ, ਸਭ ਤੋਂ ਪਪੂਲਰ ਰਾਗ ਪੰਜਾਬ ਦਾ। ਫੁੱਲ ਪੈ ਗਏ ਨੇ ਕਿੱਕਰਾਂ ਨੂੰ, ਹਾਏ ਫੁੱਲ ਪੈ ਗਏ ਨੇ ਕਿੱਕਰਾਂ ਨੂੰ। ਪਹਿਲਾਂ ਮਾਹੀਏ ਦਾ ਟੱਪਾ ਨਾਲ ਗਾ, ਤੂੰ ਵੀ ਆਨੰਦ ਆਊਗਾ। ਫੁੱਲ ਪੈ ਗਏ ਨੇ ਕਿੱਕਰਾਂ ਨੂੰ, ਹਾਏ ਫੁੱਲ ਪੈ ਗਏ ਨੇ ਕਿੱਕਰਾਂ ਨੂੰ, ਸੂਲਾਂ ਵਾਂਗੂ ਵਿੰਨ ਜਾਂਦੇ, ਸੂਲਾਂ ਵਾਂਗੂ ਵਿੰਨ ਜਾਂਦੇ, ਕੀ ਹੋ ਗਿਆ ਮਿੱਤਰਾਂ ਨੂੰ, ਹਾਏ ਕੀ ਹੋ ਗਿਆ ਮਿੱਤਰਾਂ ਨੂੰ, ਕੀ ਹੋ ਗਿਆ ਮਿੱਤਰਾਂ ਨੂੰ। ਹੋ ਆ ਆ। ਸੋ ਫੁੱਲ ਪੈ ਗਏ ਨੇ ਕਿੱਕਰਾਂ ਨੂੰ, ਸੂਲਾਂ ਵਾਂਗੂ ਵਿੰਨ ਜਾਂਦੇ, ਕੀ ਹੋ ਗਿਆ ਮਿੱਤਰਾਂ ਨੂੰ। ਇਹ ਚਾਰ ਵੱਖਰੇ ਰੰਗਾਂ 'ਚ ਪੰਜਾਬ ਦੇ ਰੰਗ ਸੀ ਜੀ। ਸੋ ਮੈਨੂੰ ਅੱਛਾ ਲੱਗਿਆ ਐਕਸਪੈਰੀਮੈਂਟ ਵੀ ਇਹਦੇ ਨਾਲ ਇੱਕ ਖੁਸ਼ਬੂ ਆਪਣੇ ਰਾਗਾਂ ਦੀ, ਜਿਹੜੀ ਪੰਜਾਬ ਦੇ ਰਾਗ ਨੇ ਜੀ, ਉਹਨਾਂ ਦੀ ਹੋ ਜਾਂਦੀ ਹੈ। ਸੋ ਇੱਕੋ ਹੀ ਟੱਪਾ ਵੱਖਰੇ ਵੱਖਰੇ ਰੰਗ ਔਰ ਮੂਡ 'ਚ।